ਜਿੱਥੇ ਇੱਕ ਪਾਸੇ ਪੰਜਾਬ ਹੋਰ ਸੂਬਿਆਂ ਦੇ ਵਿੱਚ ਆਪਣੇ ਨਸ਼ਿਆਂ ਕਰਕੇ ਜਾਣਿਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦਾ ਸੰਗਰੂਰ ਦਾ ਇਹ ਨੌਜਵਾਨ ਵਿਦੇਸ਼ ਦੀ ਧਰਤੀ ਦੇ ਉੱਤੇ ਪੰਜਾਬ ਦਾ ਨਾਮ ਰੋਸ਼ਨ ਕਰਕੇ ਆਇਆ ਹੈ। ਦਰਅਸਲ ਪੰਜਾਬ ਦੇ ਇਸ ਨੌਜਵਾਨ ਨੇ ਅਰਬ ਕੰਟਰੀ ਦੇ ਵਿੱਚ ਦੂਸਰੀ ਵਾਰ ਪਾਵਰ ਲਿਫਟਿੰਗ ਦੇ ਵਿੱਚ ਮੈਡਲ ਜਿੱਤਿਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲਾ ਇਹ ਨੌਜਵਾਨ ਦਪਿੰਦਰ ਸਿੰਘ ਦੂਸਰੀ ਵਾਰ ਕਤਰ ਤੋਂ ਦੋ ਮੈਡਲ ਜਿੱਤ ਗਿਆ ਹੈ, ਇੱਕ ਬ੍ਰੌਂਜ਼ ਤੇ ਇੱਕ ਸਿਲਵਰ। ਤੁਹਾਨੂੰ ਦੱਸ ਦਈਏ ਕਿ ਦਪਿੰਦਰ ਸਿੰਘ ਪਾਵਰ ਲਿਫਟਿੰਗ ਕਰਦਾ ਹੈ। ਇਸ ਤੋਂ ਪਹਿਲਾਂ ਵੀ ਅਰਬ ਕੰਟਰੀ ਦੇ ਵਿੱਚ ਦਪਿੰਦਰ ਦੇ ਵੱਲੋਂ ਮੈਡਲ ਜਿੱਤੇ ਗਏ ਨੇ।
ਮੇਰਾ ਨਾਮ ਦਪਿੰਦਰ ਸਿੰਘ ਹੈਗਾ ਜੀ।
ਅਹ ਠੀਕ ਹੈ ਦਪਿੰਦਰ ਜੀ, ਕਿੱਥੇ ਜਿਹੜੀ ਇਹ ਮੈਡਲ ਤੁਸੀਂ ਹਾਸਲ ਕਰਦੇ ਹੋ, ਕਿੱਥੇ, ਕਿਹੜੀ ਜਗ੍ਹਾ ਗਏ ਸੀ, ਕਿਹੜੀ ਗੇਮ 'ਚ?
ਇਹ ਆਪਣਾ ਹੋਈ ਸੀ ਦੋਹਾ ਕਤਰ ਵਿੱਚ, ਅਰਬ ਕੰਟਰੀ ਦੇ ਵਿੱਚ ਹੋਈ ਸੀ ਅਤੇ ਆਪਣੀ ਚੈਂਪੀਅਨਸ਼ਿਪ ਦੇ ਵਿੱਚ ਦਸ ਦੇਸ਼ਾਂ ਨੇ ਭਾਗ ਲਿਆ ਸੀ, ਜਿੱਥੇ ਵਿੱਚ ਦੋ ਆਪਣੇ ਮੈਡਲ ਮੈਂ ਜਿੱਤੇ ਨੇ। ਇੱਕ ਆਪਣਾ ਹੈਗਾ ਜੀ ਸਿਲਵਰ, ਇੱਕ ਹੈਗਾ ਆਪਣਾ ਬ੍ਰੌਂਜ਼ ਮੈਡਲ।
ਠੀਕ ਹੈ, ਤਾਂ ਕਿੱਦਾਂ ਦਾ ਮੁਕਾਬਲਾ ਸੀ ਉੱਥੇ ਜਾ ਕੇ?
ਮੁਕਾਬਲਾ ਪੂਰਾ ਟਫ ਹੈਗਾ ਸੀ ਜੀ, ਪੂਰੇ ਦਸ ਦੇਸ਼ਾਂ ਦੇ ਪੂਰੇ ਤਕੜੇ ਖਿਡਾਰੀ ਆਏ ਸੀ, ਜਿਹਦੇ ਵਿੱਚੋਂ ਮੈਡਲ ਤੁਸੀਂ ਨਹੀਂ ਗੋਲਡ ਦੇ ਚਾਂਸ ਹੈਗੇ ਸੀ, ਬਸ ਥੋੜ੍ਹੇ ਜਿਹੇ ਬਹੁਤ ਫਰਕ ਨਾਲ ਇੱਕ ਸਿਲਵਰ ਆ ਗਿਆ, ਇੱਕ ਬ੍ਰੌਂਜ਼ ਮੈਡਲ ਆ ਗਿਆ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਤਾਂ ਭਾਅ ਜੀ ਦੇਖੋ ਹਰ ਕੰਮ ਦੇ ਵਿੱਚ ਕਰਨੀ ਹੀ ਪੈਂਦੀ ਹੈ ਮਿਹਨਤ। ਸਾਡਾ ਦਿਨ ਅਸੀਂ ਪੰਜ ਵਜੇ ਸਵੇਰੇ ਸਟਾਰਟ ਕਰਦੇ ਹਾਂ ਐਕਸਰਸਾਈਜ਼, ਸਵੇਰੇ ਸਾਢੇ ਸੱਤ ਅੱਠ ਵਜੇ ਤੱਕ ਸਾਡੀ ਐਕਸਰਸਾਈਜ਼ ਚੱਲਦੀ ਔਰ ਡੇਲੀ ਦਾ ਸਾਡਾ ਬਿਨਾਂ ਨਾਗੇ ਇਹ ਰੂਟੀਨ ਹੈਗਾ ਜੋ ਅਸੀਂ ਐਕਸਰਸਾਈਜ਼ ਕਰਦੇ ਹਾਂ।
ਹੋਰਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ?
ਸਿਹਤ ਨਹੀਂ, ਅਸੀਂ ਜੀ ਇੱਕ ਰਿਕੁਐਸਟ ਹੀ ਕਰਾਂਗੇ ਸਾਰਿਆਂ ਨੂੰ ਵੀ ਆਪਣੇ ਨਸ਼ਿਆਂ ਨੂੰ ਛੱਡੋ ਅਤੇ ਜਿੰਮ ਨਾਲ ਜੁੜੋ, ਐਕਸਰਸਾਈਜ਼ ਕਰੋ, ਤਾਂ ਜੋ ਤੁਸੀਂ ਆਪਣੇ ਦੇਸ਼ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰ ਸਕੋ।
ਦਪਿੰਦਰ ਜੀ, ਤੁਹਾਡੇ ਨਾਲ ਹੋਰ ਵੀ ਮੁੰਡੇ ਜਿਹੜੇ ਟ੍ਰੇਨਿੰਗ ਕਰ ਰਹੇ ਜਾਂ ਸਿਖਾਉਂਦੇ ਹੋ?
ਬਿਲਕੁਲ ਜੀ, ਆਪਣੇ ਨਾਲ ਇੱਥੇ ਘੱਟ ਦਸ ਮੁੰਡੇ ਆਪਣੇ ਟ੍ਰੇਨਿੰਗ ਕਰਦੇ ਨੇ, ਜਿਹਦੇ ਵਿੱਚੋਂ ਪੰਜ ਸੱਤ ਮੁੰਡੇ ਹੁਣ ਆਪਣੇ ਨਾਲ ਹੈਗੇ ਨੇ, ਜਿਹਦੇ ਵਿੱਚ ਆਪਣੇ ਜੂਨੀਅਰ ਨੇ ਵੀ, ਸੀਨੀਅਰ ਨੇ ਵੀ ਨੇ, ਸਬ ਜੂਨੀਅਰ ਮੁੰਡੇ ਵੀ ਹੈਗੇ ਨੇ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜ਼ਿਲ੍ਹੇ ਸੰਗਰੂਰ ਦਾ, ਸਾਡੇ ਸ਼ਹਿਰ ਭਵਾਨੀਗੜ੍ਹ ਦਾ ਨਾਮ ਹੋਰ ਵੀ ਰੋਸ਼ਨ ਕਰਨਗੇ।
ਮੇਰਾ ਨਾਮ ਵੀਰੇ ਗੱਗੀ ਆ।
ਅਹ ਗੱਗੀ ਜੀ, ਕਿਸ ਤਰੀਕੇ ਪਾਵਰ ਲਿਫਟਿੰਗ ਨਾਲ ਜੁੜੇ, ਕਿਵੇਂ ਜ਼ਿਹਨ ਦੇ ਵਿੱਚ ਆਇਆ?
ਬਾਈ ਮੈਂ ਦੀਪ ਬਾਈ ਨੂੰ, ਅਸੀਂ ਕੰਪੀਟੀਸ਼ਨ ਜਾਂਦੇ ਸੀਗੇ ਅਤੇ ਦੀਪ ਬਾਈ ਨੂੰ ਦੇਖ ਕੇ ਨਾ ਵੀਰੇ, ਅਤੇ ਇੱਧਰ ਇਕੱਠੇ ਅਸੀਂ ਪ੍ਰੈਕਟਿਸ ਕਰਨ ਲੱਗੇ ਵੀਰੇ ਭਵਾਨੀਗੜ੍ਹ ਆ ਕੇ। ਮੈਂ ਵੀਰੇ ਧੂਰੀ ਤੋਂ ਆ, ਬੇਨੜੇ ਕੋਲੋਂ, ਅਤੇ ਇੱਥੇ ਡੇਲੀ ਆ ਕੇ ਪ੍ਰੈਕਟਿਸ ਕਰਦੇ ਹਾਂ ਬਾਈ ਬਾਈ ਨਾਲ।
ਹੂੰ ਜੀ। ਠੀਕ ਹੈ, ਤਾਂ ਧੂਰੀ ਦੇ ਵਿੱਚ ਕਿੱਦਾਂ ਕੋਈ ਲੱਗਿਆ ਨਹੀਂ ਕਿ ਜਿਹੜਾ ਇੰਨੀ ਦੂਰ?
ਹਾਂਜੀ ਬਾਈ। ਨਹੀਂ ਵੀਰੇ, ਪਾਵਰ ਲਿਫਟਿੰਗ ਵਾਲੇ ਬਹੁਤ ਘੱਟ ਆ ਨਾ ਵੀਰੇ, ਉਹਦੇ ਕਰਕੇ ਇੰਨੀ ਦੂਰ ਆਉਣਾ ਪੈਂਦਾ।
ਸਹੀ ਹੈ, ਤਾਂ ਵਧੀਆ ਚੱਲ ਰਹੀ ਪ੍ਰੈਕਟਿਸ?
ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਬਹੁਤ ਵਧੀਆ ਚੱਲ ਰਹੀ ਹੈ।
ਸਹੀ ਹੈ, ਤਾਂ ਆਸ ਹੈਗੀ ਇੱਕ ਵਧੀਆ ਖਿਡਾਰੀ ਜਿਹੜਾ।
ਹਾਂਜੀ ਹਾਂਜੀ ਵੀਰੇ, ਅਤੇ ਮੈਂ ਪੰਜ ਵਾਰ ਨੈਸ਼ਨਲ ਚੈਂਪੀਅਨ ਰਹਿ ਗਿਆ ਵੀਰੇ, ਤਿੰਨ ਮੇਰੇ ਆਪਣੇ ਗੋਲਡ ਮੈਡਲ ਆ ਵੀਰੇ, ਇੱਕ ਬਰਾਊਨ ਆ, ਇੱਕ ਸਿਲਵਰ ਆ।
ਠੀਕ ਹੈ, ਤਾਂ ਆਸ ਹੈ ਇੱਕ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਜਾਣਾ।
ਹਾਂਜੀ ਵੀਰੇ। ਹਾਂ ਵੀਰੇ, ਇੰਟਰਨੈਸ਼ਨਲ ਦੀ ਤਿਆਰੀ ਕਰ ਰਹੇ ਹਾਂ ਹੁਣ, ਤਕੜੇ ਹੋ ਕੇ ਜਾਵਾਂਗੇ ਵੀਰੇ ਅਤੇ ਗੋਲਡ ਮੈਡਲ ਲੈ ਕੇ ਮੁੜਾਂਗੇ ਵੀਰੇ।
ਠੀਕ ਹੈ।
ਮੇਰਾ ਨਾਮ ਸੁਖਦੀਪ ਸਿੰਘ ਆ, ਮੈਂ ਭ- ਭਵਾਨੀਗੜ੍ਹ ਤੋਂ ਹੀ ਬਿਲੋਂਗ ਕਰਦਾ।
ਠੀਕ ਹੈ, ਕਿਸ ਤਰੀਕੇ ਪਾਵਰ ਲਿਫਟਿੰਗ ਗੇਮ ਦੇ ਵਿੱਚ ਆਏ ਜਾਵੇ ਜੀ?
ਪਾਵਰ ਲਿਫਟਿੰਗ ਪਹਿਲਾਂ ਮੈਂ ਸ਼ੁਰੂ ਤੋਂ ਫਿਟਨੈਸ ਲੈਵਲ ਦੀ ਲਾਉਂਦਾ ਸੀ ਜ- ਇਸ 'ਚ ਜਿੰਮ, ਅਤੇ ਬਾਈ ਹੋਰਾਂ ਨੂੰ ਦੇਖ ਦੇਖ ਕੇ, ਬਾਈ ਬਾਈ ਹੋਰਾਂ ਤੋਂ ਮੋਟੀਵੇਟ ਹੋ ਕੇ, ਜਿਵੇਂ ਦੇ ਬਾਈ ਲਾਉਂਦੇ ਸੀ ਤਾਂ ਆਪਣਾ ਮਨ ਵੀ ਕਰਿਆ ਵੀ ਬਾਈ ਹੋਰਾਂ ਨਾਲ ਲਾਈਏ, ਆਪਾਂ ਵੀ ਅੱਗੇ ਖੇਡੀਏ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੀਏ।
ਸਹੀ ਹੈ। ਤਾਂ ਕਿੰਨੇ ਸਮੇਂ ਤੋਂ ਜਿਹੜਾ ਜੁੜੇ ਹੋਏ ਹੋ?
ਹਾਂਜੀ। ਮੈਂ ਭਾਅ ਜੀ ਛੇ ਸੱਤ ਮਹੀਨੇ ਤੋਂ ਲੱਗਿਆ, ਹਾਲੇ ਸਟਾਰਟਅਪ ਹੀ ਹੋਇਆ ਅਤੇ ਵਧੀਆ। ਹਾਂ, ਨੈਸ਼ਨਲ 'ਚੋਂ ਵੀ ਸਾਡਾ ਮੈਡਲ ਆ ਗਿਆ, ਸਿਲਵਰ ਮੈਡਲ ਸੀਗਾ ਮੇਰਾ।
ਤਾਂ ਫਿਰ ਹੁਣ ਆਸ ਹੈ ਕਿ ਵੀ ਇੰਟਰਨੈਸ਼ਨਲ ਪੱਧਰ ਤੇ ਖੇਡੋ।
ਹਾਂਜੀ ਭਾਅ ਜੀ, ਖੇਡਾਂਗੇ ਇੱਕ ਦਿਨ ਜ਼ਰੂਰ, ਹਿੰਮਤ ਜ਼ਰੂਰ ਰੱਖੀ ਆ ਅਤੇ ਮਿਹਨਤ ਕਰਦੇ ਰਹਾਂਗੇ ਇੱਦਾਂ ਹੀ।
ਤਾਂ ਅਸੀਂ ਅਸੀਂ ਹੋਰ ਨੌਜਵਾਨ ਵੀ ਦੇਖਦੇ ਹਾਂ, ਸਿਰਫ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ ਜਾਂ ਫਿਰ ਇਹਨਾਂ ਨੂੰ ਦੇਖ ਕੇ ਜਿੰਮ ਤੱਕ ਆਉਣ ਲੱਗ ਗਏ, ਉਹਨਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ?
ਭਾਅ ਜੀ ਕੁਛ ਨਹੀਂ ਰੱਖਿਆ ਨਸ਼ਿਆਂ 'ਚ, ਮੈਂ ਤਾਂ ਕਹਿੰਦਾ ਜਿੰਮ ਲਾਓ, ਸਰੀਰ ਦਿਖੇ ਮਾੜਾ ਮੋਟਾ, ਮਾਂ ਬਾਪ ਦਾ ਨੌਸ਼ ਰੋਸ਼ਨ ਹੋਵੇ ਨਾਮ, ਅੱਗੇ ਵਧੀਏ ਆਪਾਂ, ਹੋਰ ਅੱਗੇ ਜਾਵਾਂਗੇ ਹੈ ਨਾ, ਤਾਂ ਆਪਣੇ ਪੰਜਾਬ ਦੀ ਤਰੱਕੀ ਪਤਾ ਲੱਗੂ, ਪੂਰੀ ਦੁਨੀਆ 'ਚ ਪਤਾ ਲੱਗੂ ਵੀ ਪੰਜਾਬੀ ਕਿਵੇਂ ਹੁੰਦੇ ਨੇ।